ਇੱਕੋ ਮਿੰਟ, ਇੱਕੋ ਮਿੰਟ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਆਪਾਂ ਸਾਰੇ ਜਾਣਦੇ ਹਾਂ ਕਿ 13 ਤਰੀਕ ਨੂੰ ਇੱਥੇ ਜਗਰਾਵਾਂ ਥਾਣੇ 'ਚ ਇੱਕ ਦਰਖਾਸਤ ਦਿੱਤੀ ਸੀ, ਜੋ ਗੁਰਦੁਆਰਾ ਨਾਨਕਸਰ ਸਾਹਿਬ ਦੇ ਵਿੱਚ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ ਹੈਗਾ, ਜਿੱਥੇ ਬੇਅਦਬੀ ਦੀ ਮੰਦਭਾਗੀ ਘਟਨਾ ਵਾਪਰੀ ਸੀ। ਗੁਰੂ ਗ੍ਰੰਥ ਸਾਹਿਬ ਦੇ ਪਾਵਨ ਪਵਿੱਤਰ ਸਰੂਪਾਂ ਤੋਂ ਸ਼੍ਰੀ ਅਖੰਡ ਪਾਠ ਸਾਹਿਬ ਚੱਲ ਰਹੇ ਸੀਗੇ ਤੇ ਪਾਠੀ ਦੀ ਡਿਊਟੀ ਨਿਭਾਉਣ ਵਾਲਿਆਂ ਨੇ ਨਸ਼ਾ ਦਾ ਸੇਵਨ ਕਰਕੇ ਸ਼੍ਰੀ ਅਖੰਡ ਪਾਠ ਸਾਹਿਬ ਨੂੰ ਖੰਡਿਤ ਕੀਤਾ। ਇੱਕ ਵਾਰ ਨਹੀਂ, ਦੋ ਵਾਰ, ਦੋ ਘਟਨਾਵਾਂ ਸੀ। 13 ਤਰੀਕ ਤੋਂ ਲੈ ਕੇ, ਸੌਰੀ, 1 ਮਾਰਚ ਤੋਂ ਲੈ ਕੇ ਅੱਜ 13 ਹੋ ਗਈ ਸੀ, ਕੋਈ ਕਾਰਵਾਈ ਨਹੀਂ ਸੀ ਹੁੰਦੀ। ਸਵੇਰ ਤੋਂ ਦਮਦਮੀ ਟਕਸਾਲ, ਨਿਹੰਗ ਸਿੰਘ ਜਥੇਬੰਦੀਆਂ, ਸਿੱਖ ਪ੍ਰਚਾਰਕ, ਬੁੱਧੀਜੀਵੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਤੇ ਹੋਰ ਲੋਕਲ ਸੰਗਤਾਂ, ਸਮੁੱਚੀਆਂ ਸੰਗਤਾਂ ਨੇ ਮਿਲ ਕੇ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਪਰੰਤੂ ਆਖਰ ਖਾਲਸਾ ਪੰਥ ਦੀ ਜਿੱਤ ਹੋਈ ਹੈ। FIR ਉਹ ਦੋਸ਼ੀ ਲੋਕਾਂ ਤੇ ਹੋਈ ਹੈ ਜਿਹਦਾ ਨੰਬਰ 0056 ਹੈਗਾ ਤੇ ਮਿਤੀ ਅੱਜ ਦੀ ਹੈ, ਥਾਣਾ ਜਗਰਾਉਂ ਸਿਟੀ। ਸੋ ਇਸ ਕਰਕੇ ਅਸੀਂ ਜਿੰਨੀਆਂ ਸੰਗਤਾਂ ਇੱਥੇ ਹਾਜ਼ਰ ਹੋਈਆਂ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਤੇ ਮੀਡੀਆ ਵਾਲੇ ਵੀਰਾਂ ਦਾ ਵੀ, ਅਸੀਂ ਸਮੁੱਚੇ ਮੀਡੀਆ ਦਾ ਜਗਰਾਉਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਜਿੱਦਣ ਅਸੀਂ 1 ਮਾਰਚ ਨੂੰ ਆਏ ਸੀ, ਇਹਨਾਂ ਦੀ ਕਵਰੇਜ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਕੀਤਾ, ਪਰ ਪ੍ਰਸ਼ਾਸਨ ਨੇ ਢਿੱਲ ਮੱਸ ਵਰਤੀ। ਸਰਕਾਰ ਇਸ ਪ੍ਰਤੀ ਸੰਜੀਦਾ ਸਰਕਾਰ ਨੂੰ ਹੋਣਾ ਚਾਹੀਦਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਆਏ ਦਿਨ ਕੋਈ ਮੰਦਬੁੱਧੀ ਬੱਚਾ ਕਹਿ ਦਿੰਦੇ ਆ, ਕੋਈ ਕਿਸੇ ਤਰ੍ਹਾਂ ਹੋ ਜਾਂਦਾ, ਕੋਈ ਪਾਠੀ ਕਰ ਦਿੰਦਾ, ਕੋਈ ਗ੍ਰੰਥੀ ਕਰ ਦਿੰਦਾ। ਔਰ ਦੂਜੀ ਗੱਲ, ਜਿਹੜੇ ਨਾਨਕਸਰ ਸਾਹਿਬ ਸੰਪਰਦਾ ਦੇ ਮੁਖੀ ਹੈਗੇ ਆ, ਬਾਬਾ ਲੱਖਾ ਜੀ, ਬਾਬਾ ਘਾਲਾ ਜੀ, ਬਾਬਾ ਨਰੈਣ ਆਪਣਾ ਗੁਰਜੀਤ ਸਿੰਘ ਜੀ, ਇਹ ਜਿੰਨੇ ਵੀ ਮੁਖੀ ਸਾਹਿਬਾਨ ਹੈਗੇ ਆ, ਜੇ ਕੋਈ ਨਾਂ ਰਹਿ ਗਿਆ ਹੋਵੇ ਤੇ ਉਹ ਆਪਣੇ ਆਪ ਵਿੱਚ ਸ਼ਾਮਲ ਕਰ ਲੈਣ। ਦੇਖੋ ਪਿਆਰਿਓ, ਤੁਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਰੂਪ ਜਾਣਦੇ ਹੋ ਗੁਰੂ ਗ੍ਰੰਥ ਸਾਹਿਬ ਨੂੰ, ਪਰ ਅਫਸੋਸ ਆ, ਏਤੀ ਮਾਰ ਪਈ ਕਰਲਾਣੇ ਤੈਂ ਕੀ ਦਰਦ ਨਾ ਆਇਆ। ਤੁਹਾਡੀਆਂ ਅੱਖਾਂ ਦੇ ਸਾਹਮਣੇ ਸਭ ਕੁਝ ਹੋ ਰਿਹਾ ਆ, ਤੁਸੀਂ ਬੋਲਦੇ ਹੀ ਨਹੀਂ ਹੋ, ਤੁਸੀਂ ਕਹਿੰਦੇ ਹੀ ਨਹੀਂ ਹੋ।
ਤੇ ਜਾਂ ਫਿਰ ਜੇ ਤੁਸੀਂ ਇਦਾਂ ਹੀ ਕਰਨਾ ਵਾ, ਤੁਹਾਡੇ ਮੂਹਰੇ ਹੱਥ ਜੋੜ ਕੇ ਬੇਨਤੀ ਆ, ਤੁਸੀਂ ਆਪਣੇ ਬਾਬਾ ਜੀ ਦੀ ਇਕੱਲੀ ਫੋਟੋ ਰੱਖ ਲਓ, ਗੁਰੂ ਗ੍ਰੰਥ ਸਾਹਿਬ ਨੂੰ ਛੱਡ ਦਿਓ। ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਬੋਲਣਾ ਨਹੀਂ ਹੈ, ਤੇ ਜੇ ਤੁਸੀਂ ਇਹੋ ਜਿਹੇ ਲੋਕਾਂ ਨੂੰ ਖੁੱਲ੍ਹ ਦੇਣੀ ਆ, ਤੁਸੀਂ ਲੱਖ ਲੱਖ ਸਵਾ ਸਵਾ ਲੱਖ ਰੁਪਈਆ ਤੁਹਾਡੇ ਬੰਦੇ ਸੰਪਟ ਪਾਠ ਦਾ ਲਈ ਜਾਂਦੇ ਆ, ਪਰੰਤੂ ਬੇਅਦਬੀਆਂ ਹੋ ਰਹੀਆਂ, ਤੁਸੀਂ ਬੋਲਦੇ ਨਹੀਂ ਹੈ। ਜੇ ਤੁਸੀਂ ਲੋਕਾਂ ਕੋਲੋਂ ਜਾਂ ਸੰਗਤ ਨੂੰ ਜਾਂ ਆਪਦੇ ਪ੍ਰੇਮੀਆਂ ਨੇਮੀਆਂ ਨੂੰ ਖੁਸ਼ ਰੱਖਣ ਵਿੱਚ ਕੇ ਕਰਦੇ ਹਾਂ, ਤੇ ਮਹਾਰਾਜ ਕਹਿੰਦੇ ਅੱਗੇ ਜਾਤ ਨਾ ਜੋਰ ਹੈ, ਅੱਗੇ ਜੀਉ ਨਵੇਂ, ਅੱਗੇ ਜਾ ਕੇ ਲੇਖਾ ਦੇਣਾ ਪੈਣਾ। ਸੋ ਜਿੰਨੀਆਂ ਸੰਗਤਾਂ ਨੇ ਇਸ ਸਮੁੱਚੇ ਰੋਸ ਪ੍ਰਦਰਸ਼ਨ 'ਚ, ਧਰਨਾ ਪ੍ਰਦਰਸ਼ਨ 'ਚ ਸ਼ਮੂਲੀਅਤ ਕੀਤੀ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਪ੍ਰਸ਼ਾਸਨ ਵਾਲੇ ਵੀਰਾਂ ਨੇ ਦੇਰ ਆਏ ਦਰੁਸਤ ਆਏ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਪਰ ਗੱਲ ਇਹ ਆ ਵੀ ਇੱਥੇ ਮੁੱਕਣੀ ਨਹੀਂ, ਹੁਣ ਤੁਹਾਨੂੰ ਉਹ ਬੰਦੇ ਅਰੈਸਟ ਵੀ ਕਰਨੇ ਪੈਣੇ ਆ। ਅਸੀਂ ਨਹੀਂ ਚਾਹੁੰਦੇ ਕਿ ਵਾਰ-ਵਾਰ ਸਾਨੂੰ ਤੁਹਾਡਾ ਬੂਹਾ ਮੱਲਣਾ ਪਵੇ। ਸਮਾਂ ਰਹਿੰਦਿਆਂ ਤੁਸੀਂ ਉਹਨਾਂ ਨੂੰ ਗ੍ਰਿਫਤਾਰ ਕਰੋ ਤਾਂ ਕਿ ਅੱਗੇ ਵਾਸਤੇ ਇਹੋ ਜਿਹੀਆਂ ਧਿੰਗਾ ਜੋਰੀ ਕਾਰਵਾਈਆਂ ਨੂੰ ਨੱਥ ਪਾਈ ਜਾ ਸਕੇ।
ਖਾਲਸਾ ਜੀ, ਕਿੰਨੇ ਸਿੰਘਾਂ ਤੇ ਹੋਇਆ ਜੀ ਪਰਚਾ ਜਾਂ ਜੋ ਪਾਠੀ ਸਿੰਘਾਂ ਨੇ ਬੇਅਦਬੀ ਕਿੰਨਿਆਂ ਦੇ ਹੋਇਆ ਜੀ?
ਨਹੀਂ, ਦੇਖੋ ਜੀ, ਇਹ ਨਾ ਇਹ ਸਿੰਘ ਸ਼ਬਦ ਤੇ ਕੱਟਦੀ ਇਹਨਾਂ ਦੇ ਨਾਲੋਂ ਦੋਸ਼ੀਆਂ ਦੇ ਉੱਤੇ ਪਰਚਾ ਦਰਜ ਹੋ ਗਿਆ, ਬਾਕੀ ਇਨਵੈਸਟੀਗੇਸ਼ਨ ਦਾ ਹਿੱਸਾ ਹੈਗਾ ਵੀ ਕਿਹੜੇ ਕਿਹੜੇ ਕਿਵੇਂ ਕਿਵੇਂ ਹੋਣਾ, ਕੀ ਕਰਦੇ ਆ।
ਜੀ। ਜੀ। ਜੀ।
ਇਹ ਹੁੰਦੀ ਆ ਫਸਟ ਇਨਫੋਰਮੇਸ਼ਨ ਜਿਹੜੀ ਪੁਲਿਸ ਦੀ FIR।
ਜੀ।
ਹਜੇ ਇਹਦੇ ਵਿੱਚ ਬਹੁਤ ਕੁਝ ਪੁਲਿਸ ਨੂੰ ਕਰਨਾ ਪੈਣਾ, ਉਹ ਸਮਾਂ ਆਉਣ ਤੇ ਆਪਾਂ ਤੁਹਾਡੇ ਨਾਲ ਰੂਬਰੂ ਹੁੰਦੇ ਰਹਾਂਗੇ।
ਜੀ। ਖਾਲਸਾ, ਕਿੰਨੇ ਕੁ ਦੱਸਦੇ ਕਿੰਨੇ ਬੰਦੇ ਆ ਵਿੱਚ ਜੀ FIR?
ਹਾਲ ਦੀ ਘੜੀ ਉਹਨਾਂ ਨੇ ਦੋ ਜਿਹੜੇ ਪਾਠੀ ਹੈਗੇ ਉਹਨਾਂ ਦੇ ਉੱਤੇ ਪਰਚਾ ਦਰਜ ਕਰਤਾ ਤੇ ਬਾਕੀ ਉਹਨਾਂ ਨੇ ਤਫਤੀਸ਼ ਦੌਰਾਨੇ ਤਫਤੀਸ਼ ਰੱਖੀ ਹੈਗੀ ਗੱਲ।
ਖਾਲਸਾ ਜੀ, ਲੱਗਦਾ
ਤੇ ਟੋਟਲ ਦੋਸ਼ੀ 4 ਆ ਇਹਦੇ ਵਿੱਚ।
ਖਾਲਸਾ ਜੀ, ਲੱਗਦਾ ਨਹੀਂਗਾ ਤੁਸੀਂ ਮੇਰੇ ਖਿਆਲ ਨਾਲ ਸਵੇਰ ਦੇ ਬੈਠੇ ਹੋ, ਚਲੋ ਤੁਸੀਂ ਕਿਹਾ ਹੀ ਹੈ ਦੇਰ ਆਏ ਦਰੁਸਤ ਆਏ, ਹੈ ਨਾ ਜੀ?
ਜੀ ਜੀ।
ਤੇ ਜੇਕਰ ਇਹ ਸਿੱਖ ਸੰਗਤਾਂ ਦੇ ਰੋਸ ਦੇ ਬਾਅਦ ਤੋਂ ਵੀ ਇੰਨੀਆਂ ਢਿੱਲੀ ਕਾਰਗੁਜ਼ਾਰੀ, ਇਹਨੂੰ ਕਿਵੇਂ ਦੇਖਦੇ ਆ ਪੁਲਿਸ ਦੀ?
ਦੇਖੋ ਜੀ, ਜੇ ਤਾਂ ਉਹ ਕਹਿੰਦੇ ਹੁੰਦੇ ਆ ਵੀ ਜਸਟਿਸ ਦੇਣਾ ਦੇਣਾ ਅੱਡੀਆਂ ਘਸਾ ਕੇ, ਤੇ ਜੇ ਦੇਸੀ ਭਾਸ਼ਾ 'ਚ ਮੈਂ ਗੱਲ ਕਰਾਂ ਵੀ ਦੁੱਧ ਦੇਣਾ ਦੇਣਾ ਮੇਂਗਣਾ ਪਾ ਕੇ ਆ।
ਜੀ।
ਪ੍ਰਸ਼ਾਸਨ ਨੇ ਕੋਈ ਸ਼ੱਕ ਨਹੀਂ ਛੱਡੀ, ਪਰ ਅਸੀਂ ਫਿਰ ਵੀ ਇਹਨਾਂ ਨੂੰ ਇਹਨਾਂ ਦੀ ਇਸ ਗੱਲ ਦੀ ਚਲੋ ਇਹਨਾਂ ਨੂੰ ਕਹਿੰਦੇ ਆ ਕਿ ਸ਼ਾਬਾਸ਼ ਏ ਤੁਹਾਡੇ, ਪਰ ਇਹ ਨਾ ਸੋਚਿਓ ਵੀ ਅੱਜ 100 ਆਇਆ ਜਾਂ 50 ਆਏ ਜਾਂ 150 ਆਇਆ।
ਜੀ। ਜੀ।
ਇਹ ਸਮੁੱਚੇ ਸਿੱਖ ਜਗਤ ਦਾ ਮਸਲਾ ਆ।
ਜੀ।
ਜਿੱਦਣ ਕਾਲ ਹੋ ਗਈ ਤੁਹਾਡਾ ਸਾਰਾ ਜਗਰਾਉਂ ਬੰਦ ਹੋ ਜਾਣਾ ਆ।
ਜੀ।
ਇਹ ਗੁਰੂ ਗ੍ਰੰਥ ਸਾਹਿਬ ਦੀ ਗੱਲ ਹੈਗੀ ਆ। ਅਸੀਂ ਕਾਲ ਕਰਕੇ ਨਹੀਂ ਸੀ ਆਏ, ਅਸੀਂ ਸੁਨੇਹੇ 2 4 5 10 ਸਿੰਘਾਂ ਨੂੰ ਜਿੰਨੇ ਕੁ ਲਾਏ ਸੀ ਓਨੇ ਲਾਏ ਸੀਗੇ, ਪਰ ਇਹ ਬਹੁਤ ਧੱਕਾ ਵਧੀਕੀ ਹੋਈ ਆ।
ਜੀ। ਜੀ।
ਪਰ ਫਿਰ ਵੀ ਅਸੀਂ ਇੱਕ ਸਿੱਖ ਹੋਣ ਦੇ ਨਾਤੇ, ਇਨਸਾਨੀਅਤ ਦੇ ਨਾਤੇ ਅਸੀਂ ਕਹਿੰਦੇ ਆ ਕਿ SHO ਜਿਹੜਾ ਨੌਜਵਾਨ ਨਵਾਂ ਆਇਆ, ਉਹ ਕੱਲ੍ਹ ਆਇਆ, ਉਹਦਾ ਕੋਈ ਕਸੂਰ ਨਹੀਂ ਬਣਦਾ।
ਜੀ।
ਤੇ ਚਲੋ DSP ਨੇ ਵੀ ਆਣ ਕੇ ਉਹਨੂੰ ਹੈਂਡਲ ਕੀਤਾ ਆ।
ਜੀ।
ਫਿਰ ਤਾਂ ਹੀ ਕਰਕੇ ਅਸੀਂ ਕਹਿੰਦੇ ਆ ਵੀ ਦੇਰ ਆਏ ਦਰੁਸਤ ਆਏ, ਠੀਕ ਹੋ ਗਿਆ, ਪਰ ਜਿਹੜੀ ਅਗਲੇਰੀ ਰਹਿੰਦੀ ਕਾਰਵਾਈ ਆ ਉਹ ਸਮਾਂ ਰਹਿੰਦਿਆਂ ਇਹਨਾਂ ਨੂੰ ਕਰ ਲੈਣੀ ਚਾਹੀਦੀ ਆ।
ਬਹੁਤ ਧੰਨਵਾਦ।
ਧੰਨਵਾਦ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਨਿੱਜੀ ਤੌਰ ਤੇ ਜਿਹੜਾ ਵਾ ਉਹ ਨਾਨਕਸਰ ਸੰਪਰਦਾ ਦੇ ਨਾਲ ਕੋਈ ਵੈਰ ਵਿਰੋਧ ਨਹੀਂਗਾ। ਪਿਛਲੇ ਦਿਨੀਂ ਵੀ ਜਦੋਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਗੱਲ ਆਉਂਦੀ ਆ, ਕਿਉਂਕਿ ਇਹਨਾਂ ਤੋਂ ਬੜੀ ਵੱਡੀ ਆਸ ਰੱਖੀ ਜਾ ਸਕਦੀ ਆ ਕਿ ਬਾਬਾ ਨਾਨਕ ਸਿੰਘ ਜੀ ਦੇ ਟਾਈਮ ਤੇ ਲੈ ਕੇ ਉਹ ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਨਾਜ਼ਰ ਗੁਰੂ ਸਮਝਦੇ ਸਨ ਤੇ ਤਿੰਨ ਟਾਈਮ ਗੁਰੂ ਸਾਹਿਬ ਨੂੰ ਭੋਗ ਲਵਾਇਆ ਜਾਂਦਾ ਹੈ, ਇੰਨੀ ਜਿਹੜੀ ਸੇਵਾ ਕੀਤੀ ਜਾਂਦੀ ਆ। ਪਰ ਜਿੱਥੇ ਆਉਂਦੀ ਆ, ਜੇ ਅਸੀਂ ਪੁਰਾਤਨ ਸਮੇਂ 'ਚ ਗੁਰੂ ਸਾਹਿਬਾਂ ਦੇ ਟਾਈਮ ਤੋਂ ਅਸੀਂ ਸੇਧ ਲੈਣੀ ਹੋਵੇ ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਦਾ ਮਾਣ ਸਤਿਕਾਰ ਪਹਿਲਾ ਪ੍ਰਕਾਸ਼ ਕਰਨ ਦੇ ਸਮੇਂ ਜਦੋਂ ਰਾਤ ਨੂੰ ਸੁੱਖ ਆਸਣ ਕੀਤਾ ਵਾ ਤੇ ਉਹਨਾਂ ਨੇ ਆਪ ਥੱਲੇ ਜਿਹੜਾ ਵਾ ਆਪਣੇ ਪਲੰਘੇ ਦੇ ਉੱਤੇ ਗੁਰੂ ਸਾਹਿਬ ਦਾ ਆਸਣ ਕੀਤਾ ਤੇ ਆਪ ਥੱਲੇ ਚਾਦਰ ਵਿਛਾ ਕੇ ਬਿਰਾਜਮਾਨ ਹੋਏ, ਇੰਨਾ ਸਤਿਕਾਰ ਕੀਤਾ। ਜੇ ਅੱਠਵੇਂ ਪਾਤਸ਼ਾਹ ਨੇ ਜਦੋਂ ਸ਼ਬਦ ਪੜ੍ਹਦੇ ਸਿੰਘ ਆਉਂਦੇ ਸੀਗੇ ਤੇ ਉਹਨਾਂ ਨੇ ਕਾਹਲੀ ਦੇ ਨਾਲ ਪਲੰਘੇ ਤੋਂ ਉੱਠੇ ਤੇ ਉਹਨਾਂ ਨੇ ਵੀ ਬੜਾ ਜ਼ਿਆਦਾ ਸਤਿਕਾਰ ਕੀਤਾ, ਉਹਨਾਂ ਦਾ ਗੋਡਾ ਪਾਵੇ ਦੇ ਨਾਲ ਵੱਜ ਗਿਆ। ਇਹ ਇੱਥੋਂ ਸੇਧ ਲੈਣੀ ਚਾਹੀਦੀ ਹੈ ਕਿ ਜੇ ਬਾਬਾ ਨਾਨਕ ਸਿੰਘ ਜੀ ਨੇ ਭਗਤੀ ਦਾ ਘਰ ਨਾਨਕਸਰ ਆ ਤੇ ਇੱਥੇ ਗੁਰੂ ਸਾਹਿਬ ਦਾ ਹਾਜ਼ਰ ਨਾਜ਼ਰ ਸਮਝ ਕੇ ਸਤਿਕਾਰ ਕੀਤਾ ਜਾਂਦਾ ਹੈ। ਪਰ ਹੁਣ ਆ ਪਿਛਲੇ ਸਮੇਂ ਤੋਂ ਜਿਵੇਂ ਕਿ ਗੱਡੀਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਸੀਟਾਂ ਤੇ ਰੱਖ ਕੇ ਇੱਕ ਇੱਕ ਬੰਦੇ ਨੇ ਸਿਰੋਂ ਮੋਨੇ ਨੇ ਲੈ ਜਾਣੇ, ਉਹ ਇਹ ਮਸਲਾ ਸਾਹਮਣੇ ਆਇਆ ਸਾਡੇ। ਜਾਂ ਹੁਣ ਮੰਨ ਲਓ ਪਾਠੀ ਸਿੰਘਾਂ ਦਾ ਸੰਪਟ ਪਾਠ ਕਰਨੇ ਆ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਅਖੰਡ ਪਾਠ ਸਾਹਿਬ ਕਰਨੇ ਆ, ਜਦੋਂ ਅਸੀਂ ਸੰਗਤ ਕੋਲੋਂ ਮੋਟੀ ਰਕਮ ਲੈਂਦੇ ਆ, ਕਿਉਂਕਿ ਸੰਗਤ ਦੀ ਭਾਵਨਾ ਨਾਨਕਸਰ ਦੇ ਨਾਲ ਜੁੜੀ ਹੋਈ ਆ, ਪਰ ਉਹਨੂੰ ਇਹ ਜਿਹੜੇ ਲੋਕ ਆ ਇਹ ਗਲਤ ਉਹਦਾ ਵਰਤਾਰਾ ਕਰਦੇ ਨੇ। ਪਾਠੀ ਸਿੰਘ ਯੋਗਤਾ ਵਾਲੇ ਹੁਣ ਵੀ ਜਿਵੇਂ ਭਾਈ ਖੋਸਾ ਸਿੰਘ ਨੇ ਕਿਹਾ ਵਾ ਕਿ ਜਿਹੜੇ ਜ਼ਿੰਮੇਵਾਰ ਜਿੰਨੇ ਵੀ ਹੈਗੇ ਆ ਨਾਨਕਸਰ ਸੰਪਰਦਾਵਾਂ ਦੇ ਮੁਖੀ, ਉਹਨਾਂ ਨੂੰ ਇਸ ਚੀਜ਼ ਤੇ ਗੌਰ ਕਰਨਾ ਚਾਹੀਦਾ ਹੈ ਤੇ ਜ਼ਿੰਮੇਵਾਰੀ ਸਮਝਣੀ ਚਾਹੀਦੀ ਆ ਕਿ ਅਸੀਂ ਜਿਹੜੇ ਪਾਠੀ ਸਿੰਘ ਲਾਉਣੇ ਆ ਜਾਂ ਗੁਰੂ ਸਾਹਿਬ ਦੀ ਸੇਵਾ ਵਾ, ਉਹ ਇਕੱਲਾ ਭੋਗ ਲਵਾਉਣ ਦੇ ਨਾਲ ਮਸਲਾ ਹੱਲ ਨਹੀਂ ਹੋਣਾ। ਜਿੱਥੇ ਗੁਰਬਾਣੀ ਦੀ ਗੱਲ ਆਉਂਦੀ ਆ, ਗੁਰਬਾਣੀ ਦਾ ਸਤਿਕਾਰ ਜਿਹੜਾ ਵਾ ਉਹ ਕਰਨਾ ਲੋਕਾਂ ਦੀ ਆਸਥਾ ਹੁੰਦੀ, ਉਹਨਾਂ ਭੇਟਾ ਦੇ ਕੇ ਗੁਰੂ ਗ੍ਰੰਥ ਸਾਹਿਬ ਦਾ ਅਖੰਡ ਪਾਠ ਸਾਹਿਬ ਆਰੰਭ ਕਰਾਇਆ ਹੁੰਦਾ। ਜੇ ਉਹ ਖੰਡਨ ਹੋ ਜਾਂਦਾ ਜਦੋਂ ਫਿਰ ਇਹ ਦੱਸਦੇ ਨਹੀਂਗੇ। ਆਹ ਗੱਲ ਪਰਦਾ ਲੰਮਾ ਸਮਾਂ 3 ਮਹੀਨੇ ਪਰਦਾ ਹੀ ਰੱਖਿਆ ਗਿਆ ਕਿ ਇਹ ਵੀ ਨਹੀਂ ਦੱਸਿਆ ਗਿਆ ਜਿਨ੍ਹਾਂ ਦਾ ਅਖੰਡ ਪਾਠ ਸਾਹਿਬ ਵੀ ਤੁਹਾਡਾ ਅਖੰਡ ਪਾਠ ਸਾਹਿਬ ਖੰਡਨ ਹੋਇਆ। ਜਦੋਂ ਆਹ ਚੀਜ਼ ਦਾ ਰੌਲਾ ਪਿਆ ਫਿਰ ਇਹਨਾਂ ਨੇ ਦੁਬਾਰੇ ਅਖੰਡ ਪਾਠ ਸਾਹਿਬ ਕਰਕੇ ਮਾਫੀ ਮੰਗੀ ਆ। ਪਰ ਇਹ ਬੜਾ ਇੱਕ ਚਿੰਤਾ ਦਾ ਵਿਸ਼ਾ ਵਾ ਤੇ ਅਸੀਂ ਬੇਨਤੀ ਕਰਦੇ ਹਾਂ ਵੀ ਇਹ ਜੋ ਪਿਛਲੇ ਘਟਨਾ ਹੋ ਗਈਆਂ ਇਹ ਗਾਂਹ ਨਾ ਹੋਵੇ। ਇਹਦੇ ਤੇ ਥੋੜ੍ਹਾ ਜਿਹਾ ਜੇਕਰ ਇਹਨਾਂ ਨੂੰ ਕੋਈ ਇਸ ਚੀਜ਼ ਦੀ ਲੋੜ ਪੈਂਦੀ ਆ ਤੇ ਅਸੀਂ ਜਥੇਬੰਦੀ ਵੱਲੋਂ ਉਸ ਤਰ੍ਹਾਂ ਆਣ ਕੇ ਇਹਨਾਂ ਨਾਲ ਬੈਠ ਕੇ ਇਹਨਾਂ ਦਾ ਸਹਿਯੋਗ ਕਰਨ ਨੂੰ ਤਿਆਰ ਆ ਕਿ ਗੁਰੂ ਗ੍ਰੰਥ ਸਾਹਿਬ ਦਾ ਸੱਚੇ ਪਾਤਸ਼ਾਹ ਦਾ ਸਤਿਕਾਰ ਇਹ ਨਹੀਂ ਕਰਨਗੇ ਤੇ ਕੌਣ ਕਰੂਗਾ। ਇਹਨਾਂ ਵੱਲ ਵੇਖ ਕੇ ਹੀ ਤੇ ਸੰਗਤ ਨੇ ਚੱਲਣਾ, ਤੇ ਜੇ ਇਹ ਲੋਕ ਇਸ ਤਰ੍ਹਾਂ ਕਰਨਗੇ, ਇਹਨਾਂ ਦੇ ਵੱਡੇ ਵੱਡੇ ਡੇਰਿਆਂ ਦੇ ਵਿੱਚ, ਨਾਨਕਸਰ ਵਰਗੇ ਡੇਰੇ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਜਦੋਂ ਸੰਗਤ ਦੇ ਸਾਹਮਣੇ ਜਾਂਦੀ ਆ, ਬੜੀ ਮੁਸ਼ਕਲ ਵਾਲੀ ਗੱਲ ਜਿਹੜੀ ਆ ਉਹ ਬੜੀ ਸਾਡੀ ਹਾਨੀ ਹੁੰਦੀ ਆ। ਤੇ ਅਸੀਂ ਇਹ ਕੋਈ ਗੱਲ ਜਿਹੜੀ ਆ ਕਿਸੇ ਲਾਗਤਬਾਜ਼ੀ ਨਾਲ ਜਾਂ ਕੋਈ ਇਹ ਵੈਰ ਵਿਰੋਧ ਨਾਲ ਨਹੀਂ ਕੀਤੀ, ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਨੂੰ ਮੁੱਖ ਰੱਖ ਕੇ ਕੀਤੀ ਆ। ਕਿਉਂਕਿ ਜੇਕਰ ਇੰਨਾ ਕੁ ਪੁੱਛ ਦੱਸ ਨਹੀਂ ਹੁੰਦੀ, ਕਿਉਂਕਿ ਅਕਾਲ ਤਖਤ ਸਾਹਿਬ ਤੋਂ ਇਹਨਾਂ ਨੂੰ ਲੋਕਾਂ ਨੂੰ ਕੋਈ ਕਿਸੇ ਨੂੰ ਡਰ ਭੈ ਨਹੀਂ ਰਹਿ ਗਿਆ ਕਿ ਗੁਰੂ ਗ੍ਰੰਥ ਸਾਹਿਬ ਦੇ ਵੀ ਪਿੱਛੇ ਕੋਈ ਹੈਗਾ, ਗੁਰੂ ਗ੍ਰੰਥ ਸਾਹਿਬ ਵੱਲ ਵੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਨ ਵਾਲਾ ਵੀ ਕੋਈ ਹੈਗਾ ਵਾ। ਇਸ ਚੀਜ਼ ਦਾ ਮੁਸ਼ਕਲ ਆ ਰਹੀ ਆ, ਤਾਂ ਕਰਕੇ ਇਹ ਲੋਕ ਅਵੇਸਲੇ ਹੋ ਗਏ ਆ।
ਤੇ ਅਸੀਂ ਇਹ ਬੇਨਤੀ ਕਰਦੇ ਹਾਂ ਸਿੱਖ ਸੰਗਤਾਂ ਨੂੰ ਕਿ ਜਦੋਂ ਕੋਈ ਗੱਲ ਹੁੰਦੀ ਆ, ਤੁਸੀਂ ਬਾਹੋਂ ਫੜ ਕੇ ਇਹਨਾਂ ਲੋਕਾਂ ਨੂੰ ਪੁੱਛੋ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਅਦਬੀ ਜਿਹੜੀ ਆ ਉਹ ਇਹ ਹੋ ਰਹੀ ਆ ਤੇ ਇਹਨੂੰ ਰੋਕਿਆ ਜਾਵੇ, ਅੱਗੇ ਤੋਂ ਇਹ ਘਟਨਾ ਨਾ ਹੋਣ।
ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸੰਗਤਾਂ ਨੂੰ ਇਹ ਬੇਨਤੀ ਕਰਨੇ ਚਾਹੁੰਦੇ ਆ ਕਿ ਜਦੋਂ ਤੁਸੀਂ ਇਹ ਸੰਪਰਦਾਵਾਂ ਦੇ ਡੇਰਿਆਂ ਦੇ ਵਿੱਚ ਕੋਈ ਵੀ ਹੋਵੇ, ਜਾਂ ਜਦੋਂ ਤੁਸੀਂ ਆਪਣੀ ਮਾਇਆ ਦੇ ਦਿੰਦੇ ਜੇ ਵੀ ਅਸੀਂ ਅਖੰਡ ਪਾਠ ਸਾਹਿਬ ਵਾਸਤੇ ਸੰਪਟ ਪਾਠ ਕਰਨ ਵਾਸਤੇ 50,000 ਰੁਪਈਆ ਜਿਹੜਾ ਮੁਖੀ ਆ ਉਹਨੂੰ ਦੇ ਦਿੱਤਾ ਵੀ ਸਾਡਾ ਸੰਪਟ ਪਾਠ ਕਰ ਦਿਓ, ਉੱਥੇ ਜ਼ਿੰਮੇਵਾਰੀ ਬਣਦੀ ਆ ਸੰਗਤ ਦੀ ਜਾ ਕੇ ਉੱਥੇ ਹਾਜ਼ਰ ਹੋ ਕੇ ਨਾਲੇ ਤੇ ਗੁਰਬਾਣੀ ਸੁਣਨ, ਗੁਰਬਾਣੀ ਸੁਣਨ ਦੋਵੇਂ ਵੇਲੇ ਉੱਥੇ ਇੱਕ ਉੱਥੇ ਪਹਿਰੇਦਾਰ ਹੋਣਾ ਚਾਹੀਦਾ। ਜਦੋਂ ਗੁਰਬਾਣੀ ਸੁਣੂਗੀ ਸੰਗਤ ਤੇ ਤਾਂ ਹੀ ਸਾਨੂੰ ਲਾਭ ਮਿਲੂਗਾ ਨਾ। ਇਹਦਾ ਮਤਲਬ ਇਹ ਨਹੀਂ ਹੈਗਾ 50,000 ਰੁਪਈਆ ਦੇ ਦਿੱਤਾ ਤੇ ਅਗਾੜੀ ਬਾਬਿਆਂ ਨੇ 10-5,000 ਰੁਪਈਆ ਪਾਠੀ ਸਿੰਘਾਂ ਨੂੰ ਦੇ ਦਿੱਤਾ ਤੇ ਪਾਠੀ ਸਿੰਘਾਂ ਨੇ ਜਿਹੜੇ ਮਿਸ਼ਰੀ ਵੇਚਣ ਵਾਲੇ ਆ ਉਹਨਾਂ ਨੂੰ ਰਾਤ ਨੂੰ ਡਿਊਟੀ ਤੇ ਬਿਠਾਤਾ, ਉਹ ਰਾਤ ਸੁੱਤੇ ਰਹੇ। ਤੇ ਇਹ ਸਾਨੂੰ ਲਾਭ ਕਿਸੇ ਨੂੰ ਨਹੀਂ ਮਿਲਣਾ, ਇਹਦਾ ਉਲਟਾ ਸਾਨੂੰ ਜਿਹੜਾ ਵਾ ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਹੋਇਆ। ਤੇ ਇਹ ਭਾਵੇਂ ਸੰਗਤ ਆ ਤੇ ਭਾਵੇਂ ਕਰਾਉਣ ਵਾਲੇ ਆ ਤੇ ਭਾਵੇਂ ਕਰਨ ਵਾਲੇ ਆ, ਇਹਦਾ ਹਿਸਾਬ ਕਿਤਾਬ ਲੇਖਾ ਸਾਰਿਆਂ ਨੂੰ ਦੇਣਾ ਪੈਣਾ। ਤੇ ਅਸੀਂ ਚਾਹੁੰਦੇ ਆ ਕਿ ਸੰਗਤ ਜਿਹੜੀ ਅਖੰਡ ਪਾਠ ਸਾਹਿਬ ਕਰਵਾਉਂਦੀ ਆ ਉਹ ਉੱਥੇ ਹਾਜ਼ਰ ਰਹਿ ਕੇ ਅਖੰਡ ਪਾਠ ਸਾਹਿਬ ਕਰਾਵੇ, ਸੁਣੇ ਤੇ ਉਹਨਾਂ ਦੀ ਸੇਵਾ ਕਰੇ, ਗੁਰੂ ਸਾਹਿਬ ਦੀ ਸੇਵਾ ਕਰੇ ਤੇ ਉਹਨਾਂ ਨੂੰ ਫਲ ਮਿਲੇ।
ਖਾਲਸਾ ਜੀ, ਦੋ ਬਚਨ ਹੋਰ ਕਰ ਦਿਓ ਜੀ, ਜਿਹੜੇ ਇਦਾਂ ਦੇ ਡੇਰਿਆਂ ਵਿੱਚ ਜਾਂ ਗੁਰੂ ਮਹਾਰਾਜ ਦਾ ਆਪਾਂ ਅਖੰਡ ਪਾਠ ਕਰਾਉਣੇ ਜਾਂ ਸੰਗਤਾਂ ਨੂੰ ਕਰਾਉਂਦੇ ਆ, ਉਹ ਜਿਹੜਾ ਹੁਕਮਨਾਮਾ ਹੁੰਦਾ ਉਹ
ਵਾਹਿਗੁਰੂ ਜੀ ਕਾ। ਸਿਰਫ ਇੱਕ ਜਿਹੜਾ ਨਾ ਵਪਾਰ ਹੀ ਬਣ ਗਿਆ ਵਾ ਕਿ ਜਿਹੜੇ ਪੈਸੇ ਆ ਉਹ ਕਰ ਦਿੱਤੇ, ਦੇਣ ਵਾਲਿਆਂ ਨੇ ਦੇ ਦਿੱਤੇ, ਗੂਗਲ ਪੇ ਕਰਤੇ, ਤੇ ਜਿਹੜੇ ਡੇਰੇਦਾਰ ਆ ਉਹਨਾਂ ਨੇ ਅਖੰਡ ਪਾਠ ਕਰਕੇ ਤੇ WhatsApp ਤੇ ਉਹਨਾਂ ਨੂੰ ਹੁਕਮਨਾਮਾ ਭੇਜ ਦਿੱਤਾ। ਕੀ ਇਹ 'ਚ ਲਾਭ ਕਿਹਨੂੰ ਮਿਲਿਆ? ਗੁਰੂ ਸਾਹਿਬਾਂ ਨੇ ਸਾਨੂੰ ਸਿਧਾਂਤ ਦਿੱਤਾ ਹੈ, ਸਿਧਾਂਤ ਦਿੱਤਾ ਗੁਰਬਾਣੀ ਸੁਣਨ ਦਾ। ਮਨੁੱਖ ਦਾ ਪਾਰ ਉਤਾਰਾ ਤਾਂ ਹੋਣਾ ਵਾ ਜੇ ਗੁਰਬਾਣੀ ਸੁਣੂਗਾ ਤੇ ਗੁਰਬਾਣੀ ਸੁਣ ਕੇ ਤੇ ਆਪਣਾ ਜੀਵਨ ਗੁਰਬਾਣੀ ਅਨੁਸਾਰ ਜੀਊਗਾ ਤਾਂ ਫਾਇਦਾ ਹੋਣਾ। ਇਹ ਜਿਹੜਾ ਇੱਕ ਵਪਾਰ ਕਰਨ ਵਾਲੇ, ਤੇ ਮੈਂ ਤੇ ਇਹ ਮਹਿਸੂਸ ਕਰਦਾ ਵਾਂ, ਸਮਝਦਾ ਵੀ ਜੇ ਕਿਰਤ ਕਰਨ ਵਾਲਾ, ਦਸਾਂ ਨੌਆਂ ਦੀ ਕਿਰਤ ਕਰਨ ਵਾਲਾ ਬੰਦਾ ਅਖੰਡ ਪਾਠ ਸਾਹਿਬ ਕਰਵਾਊਗਾ, ਉਹ ਜੇ ਭੇਟਾ ਦਊਗਾ ਨਾ, ਉਹ ਪਹਿਲਾਂ ਗੁਰਬਾਣੀ ਸੁਣੂਗਾ, ਸੇਵਾ ਕਰੂਗਾ, ਪਾਠੀ ਸਿੰਘਾਂ ਦੀ ਸੇਵਾ ਕਰੂਗਾ, ਫਿਰ ਉੱਥੇ ਆਪਣੀ ਪਹਿਰੇਦਾਰੀ ਰੱਖੂਗਾ। ਇਹ ਜਿਹੜੇ ਲੋਕ ਕਰਵਾਉਣ ਵਾਲੇ, ਜਿਹੋ ਜਿਹੇ ਗਾਉਣ ਵਾਲੇ, ਉਹੋ ਜਿਹੇ ਵਜਾਉਣ ਵਾਲੇ, ਉਹ ਜਿਹੜੇ ਮੈਂ ਤੇ ਇਹ ਸਮਝਦਾ ਵਾਂ ਵੀ ਜਾਂ ਤੇ ਉਹਨਾਂ ਦੇ 2 ਨੰਬਰ ਦੀ ਮਾਇਆ ਵਾ ਜਿਹੜੀ ਐਣੀ ਐਣੀ 50-50 ਹਜ਼ਾਰ ਰੁਪਈਆ ਜਾਂ 70-70 ਹਜ਼ਾਰ ਰੁਪਈਆ ਸੰਪਟ ਪਾਠਾਂ ਦੀ ਦੇਈ ਜਾਂਦੇ ਆ ਤੇ ਸੁਣਦਾ ਕੋਈ ਨਹੀਂ। ਇਹਦੇ ਵਿੱਚ ਜਿਹੜਾ ਵਾ ਬੜਾ ਵੱਡਾ ਕਾਰਨ ਆ। ਜੇਕਰ ਕਿਰਤ ਕਰਨ ਵਾਲਾ, ਦਹਾਂ ਨੌਵਾਂ ਦੀ ਕਿਰਤ ਕਰਨ ਵਾਲਾ ਬੰਦਾ ਹੋਵੇ, ਫਿਰ ਇਹ ਜਿਹੜੀ ਮਾਇਆ ਜਿਸ ਤਰ੍ਹਾਂ ਇਸ ਤਰ੍ਹਾਂ ਦੀ ਆਉਂਦੀ ਆ, ਉਹ ਫਿਰ ਮੱਤ ਹੀ ਮਾਰਦੀ ਆ। ਫਿਰ ਨਸ਼ਾ ਕਰਕੇ ਲੋਕ ਤੇ ਜਦੋਂ ਇਹ ਡਿਊਟੀਆਂ ਤੇ ਬਹਿੰਦੇ ਆ ਰਾਤ, ਫਿਰ ਗੁਰੂ ਸਾਹਿਬ ਦਾ ਅਪਮਾਨ ਹੁੰਦਾ। ਤੇ ਮੇਨ ਮਸਕਤ ਇਹੋ ਹੀ ਆ ਵੀ ਇਹਨਾਂ ਲੋਕਾਂ ਨੂੰ ਪੁੱਛਣ ਵਾਲਾ ਕੋਈ ਨਹੀਂ। ਸਾਡੇ ਕੋਲ ਇਸ ਵੇਲੇ ਸਿੱਖ ਕੌਮ ਕੋ ਆਗੂ ਨਹੀਂ ਹੈਗਾ, ਤੇ ਜਿਹੜੀ ਅਸੀਂ ਲਾਵਾਰਸ ਹੋਈ ਕੌਮ ਜਿਹੜੀ ਆ, ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਵੀ ਜਿਹੜਾ ਮਾਣ ਸਤਿਕਾਰ ਜਿਹੜਾ ਉਹ ਘੱਟ ਹੋ ਰਿਹਾ, ਉਹਦਾ ਕਾਰਨ ਇਹ ਹੀ ਆ। ਇਹ ਸੰਗਤਾਂ ਨੂੰ ਸੁਚੇਤ ਹੋਣਾ ਚਾਹੀਦਾ ਕਿ ਇਹ ਸਾਰੇ ਵਿਸ਼ੇ ਤੇ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਵੀ ਸਾਨੂੰ ਜਿਹੜਾ ਵਾ ਉਹ ਚੁਣਨਾ ਚਾਹੀਦਾ, ਕਿਉਂਕਿ ਜੇਕਰ ਮਗਰ ਡੰਡਾ ਹੋਊ ਕਿਸੇ ਦਾ, ਕਿਸੇ ਦਾ ਡਰ ਹੋਊਗਾ ਕਿਸੇ ਨੂੰ, ਤਾਂ ਹੀ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਹੋ ਸਕਦਾ। ਇੰਨੀਆਂ ਕੁ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।